ਜ਼ੀਰਾ ਤੋਂ, ਜਿੱਥੇ ਕਿ ਫਿਰੋਜ਼ਪੁਰ ਰੋਡ ਤੇ ਸਥਿਤ ਜੀਵਨ ਮਲ ਸਰਕਾਰੀ ਹਾਈ ਸਕੂਲ ਲੜਕੀਆਂ ਵਿਖੇ ਅੱਜ ਯੋਗਾ ਦਾ ਕੈਂਪ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਕੈਂਪ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਰਦਾਂ ਅਤੇ ਔਰਤਾਂ ਅਤੇ ਬੱਚਿਆਂ ਨੇ ਹਿੱਸਾ ਲਿਆ ਅਤੇ ਇਸ ਕੈਂਪ ਦੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਅੱਜ ਤਹਿਸੀਲਦਾਰ ਸਤਵਿੰਦਰ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਦੱਸਿਆ ਹੈ ਕਿ ਯੋਗਾ ਸਾਡੀ ਜ਼ਿੰਦਗੀ ਦੇ ਵਿੱਚ ਕਿਉਂ ਜ਼ਰੂਰੀ ਹੈ। ਇਸ ਸੰਬੰਧੀ ਉਹਨਾਂ ਨੇ ਜਾਣਕਾਰੀ ਸਾਂਝੀ
ਮੈਡੀਟੇਸ਼ਨ ਕਰਾਂਗੇ। ਇਹ ਹਿੰਦੀ 'ਚ ਹੋਏਗੀ। ਕੰਧੇ ਸੀਧੇ, ਨੈਕ ਸਟ੍ਰੇਟ, ਸਪਾਈਨ ਸੀਧੀ।
ਪੁਲਿਸ ਤੋਂ ਸਾਡੇ ਵੀਰ ਆਏ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਅਸੀਂ। ਢਿੱਲਾ ਛੱਡੋ ਗੋਡਿਆਂ ਨੂੰ, ਭਰਦੇ ਹੋਏ ਸਾਹ ਫੇਰ ਦਬਾਓ ਗੋਡੇ ਨੀਚੇ। ਫਿਰ ਉਲਟ ਘੁਮਾਓ। ਲਾਸਟ ਕਿਰਿਆ ਕਰਨੀ ਹੈ ਆਪਾਂ। ਉਹ ਆਪਾਂ ਬਸ ਆਹ ਥੋੜ੍ਹੀ ਜਿਹੀ ਫਾਰਮੈਲਿਟੀ ਆਪਣੀ ਪ੍ਰੈਸ ਵਾਲੇ ਵੀਰ ਇਹਨਾਂ ਨੂੰ ਕਰ ਲੈਣ ਦੀ, ਫਿਰ ਉਹ ਕਰਕੇ ਉਸ ਤੋਂ ਬਾਅਦ 'ਚ ਆਪਣੇ ਕਲਾਸ ਦੀ ਸਮਾਪਤੀ ਹੈ। ਬੇਨਤੀ ਹੈ, ਹੋਏ ਸਾਹ ਖੱਬੇ ਪਾਸੇ ਝੁਕੋ। ਵਾਪਸ ਖਿੱਚੋ ਬਾਹਾਂ ਨੂੰ ਤੇ ਬਾਂਹ ਵਾਪਸ ਲਿਆਓ। ਇੱਕ ਇੱਕ ਵਾਰ ਹੋਰ ਕਰਨਾ। ਆ ਜਾਓ ਵਾਪਸ। ਹੁਣ ਇਸ ਆ ਜਾਓ ਵਾਪਸ। ਗੋਡੇ ਸਿੱਧੇ ਕਰੋ। ਇਹ ਹੁਣ ਤੁਸੀਂ ਆਪ ਹੀ ਦੇਖ ਲੈਣਾ ਕਿ ਕਿੰਨਾ ਕੁ ਸਰੀਰ ਸਾਡੇ 'ਚ ਫਲੈਕਸੀਬਿਲਟੀ ਹੈ। ਰੁਕਿਆ ਕਰੋ, ਸਟੇ ਕਰਨਾ ਇੱਥੇ, ਠਹਿਰਾਅ। ਮੇਰਾ ਅਸਰ ਹੋਣਾ ਪੂਰਾ। ਵਾਪਸ।
ਪਹਿਲੇ ਤੇ ਜੀ ਮੈਂ ਸਾਰੇ ਜੀਰਾ ਵਾਸੀਆਂ ਨੂੰ ਅੱਜ ਦੇ ਯੋਗਾ ਦਿਵਸ ਦੀਆਂ ਮੁਬਾਰਕਬਾਦ ਦਿੰਦਾ ਹਾਂ। ਅੱਜ ਸਵੇਰੇ ਸਵੇਰੇ ਇੱਥੇ ਆ ਕੇ ਇੱਥੇ ਸਰਦਾਰ ਗੁਰਦੀਪ ਸਿੰਘ ਜੀ, ਜੋ ਕਿ ਸਾਡੇ ਆਪਦੇ ਮਾਲ ਮਹਿਕਮੇ ਤੋਂ ਰਿਟਾਇਰ ਹੋਏ ਨੇ, ਮੈਨੂੰ ਪਤਾ ਲੱਗਿਆ ਕਿ ਇੱਥੇ ਜੀਰੇ ਦੇ ਅੰਦਰ ਹੁਣ ਯੋਗਾ ਦੀਆਂ ਕਲਾਸਿਸ ਵੀ ਕਰਾਉਂਦੇ ਨੇ ਰੋਜ਼, ਤੇ ਬਹੁਤ ਹੀ ਚੰਗਾ ਮਹਿਸੂਸ ਹੋਇਆ। ਚੰਗੀ ਤੰਦਰੁਸਤੀ, ਚੰਗੀ ਸਿਹਤ ਵਾਸਤੇ ਯੋਗਾ ਜਿਹੜਾ ਹੈਗਾ ਸਾਨੂੰ ਆਪਦੇ ਜੀਵਨ ਦਾ ਪਾਰਟ ਬਣਾਉਣਾ ਚਾਹੀਦਾ ਹੈ। ਇੱਥੇ ਕਾਫੀ ਲੋਕੀ ਸਵੇਰੇ ਸਵੇਰੇ ਅੱਜ ਆ ਕੇ ਆਪਦੀਆਂ ਯੋਗਾ ਪ੍ਰੈਕਟਿਸ ਕਰਦੇ ਪਏ ਨੇ। ਮੈਂ ਮਹਿਸੂਸ ਕਰਦਾ ਹਾਂ ਕਿ ਜਿਵੇਂ ਹਰ ਚੀਜ਼ ਦੇ ਅੰਦਰ ਯੋਗਾ ਜਿਹੜੀ ਹੈ ਹੁਣ ਸਾਡੀ ਲਾਈਫ ਦਾ ਇੱਕ ਪਾਰਟ ਬਣ ਚੁੱਕਾ ਹੈ। ਜਿੱਥੇ ਜਿੰਨੀ ਇੰਨੀ ਤੇਜ਼ ਜ਼ਿੰਦਗੀ ਹੈਗੀ ਹੈ, ਉੱਥੇ ਇਹੀ ਯੋਗਾ ਦੇ ਅੰਦਰ ਜਦੋਂ ਆਪਾਂ ਕਰਦੇ ਆ, ਸਾਨੂੰ ਮਹਿਸੂਸ ਇਹ ਠਹਿਰਾਵ ਲਿਆਂਦੀ ਹੈ ਸਾਡੀ ਜ਼ਿੰਦਗੀ ਦੇ ਅੰਦਰ। ਸੋ ਇਸ ਕਰਕੇ ਮੈਂ ਸਾਰੇ ਜੀਰਾ ਵਾਸੀਆਂ ਨੂੰ ਅੱਜ ਦੇ ਦਿਨ ਮੁਬਾਰਕਬਾਦ ਦੇਣਾ ਚਾਹੁੰਦਾ ਤੇ ਆਸ ਕਰਦਾ ਕਿ ਇਦਾਂ ਹੀ ਰੋਜ਼ ਇੱਥੇ ਯੋਗਾ ਦੀਆਂ ਕਲਾਸਿਸ ਰੈਗੂਲਰਲੀ ਚੱਲਣਗੀਆਂ।
ਮੈਂ ਸੁਖਦੇਵ ਬਿੱਟੂ ਹੈ ਜੀ, ਪ੍ਰਧਾਨ ਭਾਰਤ ਵਿਕਾਸ ਪ੍ਰੀਸ਼ਦ ਜੀਰਾ, ਸਾਬਕਾ ਵਾਈਸ ਪ੍ਰਧਾਨ ਨਗਰ ਕੌਂਸਲ ਜੀਰਾ। ਅੱਜ 11ਵੇਂ ਇੰਟਰਨੈਸ਼ਨਲ ਜੋ ਹੈ ਯੋਗ ਦਿਵਸ ਮਨਾਇਆ ਜਾ ਰਿਹਾ ਹੈ। ਉਹਦੇ ਵਿੱਚ ਅੱਜ ਸਾਡੇ ਤਹਿਸੀਲਦਾਰ ਸਾਹਿਬ ਪਧਾਰੇ ਨੇ। ਅਸੀਂ ਬਹੁਤ ਬਹੁਤ ਉਹਨਾਂ ਦੇ ਧੰਨਵਾਦੀ ਹਾਂ ਤੇ ਆਏ ਹੋਏ ਸਾਰੇ ਹੀ ਪਤਵੰਤੇ ਸੱਜਣ ਜੋ ਵੀ ਮਾਈ ਭਾਈ ਇਸ ਯੋਗ ਦੇ ਅੱਜ ਵਿੱਚ ਆਏ ਨੇ, ਉਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਦੇਖੋ, ਇਹ ਜਿਹੜਾ ਯੋਗ ਦਾ ਬੂਟਾ ਲੱਗਾ ਨਾ, 6 ਜੂਨ 2003 ਦਾ ਬੂਟਾ ਲੱਗਾ ਹੋਇਆ, ਉਦੋਂ ਤੋਂ ਲੈ ਕੇ ਇਹ ਰੈਗੂਲਰ ਆਪਣੀ ਕਲਾਸ ਬਿਲਕੁਲ ਫ੍ਰੀ ਚੱਲਦੀ ਹੈ। ਤੇ ਇਹਦੇ ਵਿੱਚ ਆਪਣੀ ਕਲਾਸ ਦੇ ਵਿੱਚ ਹਰ ਇੱਕ ਵਿਅਕਤੀ ਆਇਆ, ਚਾਹੇ ਕੋਈ ਪੇਸ਼ੇ ਤੋਂ ਕੋਈ ਵੀ ਡਾਕਟਰ ਹੈ, ਗੌਰਮੈਂਟ ਟੀਚਰ ਹੈ, ਚਾਹੇ ਕੋਈ ਆਮ ਆਦਮੀ ਹੈ, ਦੁਕਾਨਦਾਰ ਹੈ, ਸਾਰੇ ਆਪਣੀ ਕਲਾਸ ਦੇ ਵਿੱਚ ਆ ਕੇ ਆਪਣਾ ਫਾਇਦਾ ਲੈ ਚੁੱਕੇ ਆ। ਤੇ ਉਸ ਤੋਂ ਬਾਅਦ ਦੇ ਵਿੱਚ ਉਹ ਆਪ ਵੀ ਰੈਗੂਲਰ ਕਰਾ ਰਹੇ ਆ ਤੇ ਟੀਚਰ ਆਪਣੀ ਕਲਾਸ ਦੇ ਵਿੱਚੋਂ ਵੀ ਬਹੁਤ ਲੈ ਵੀ ਸਿੱਖੇ ਆ, ਉਹ ਵੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਕੈਂਪ ਲਗਾ ਰਹੇ ਆ। ਅੱਜ ਆਪਾਂ 11ਵਾਂ ਅੰਤਰਰਾਸ਼ਟਰੀ ਯੋਗ ਦਿਵਸ ਹੈ ਆਪਣਾ। ਆਪਾਂ ਜਦੋਂ ਸ਼ੁਰੂ ਹੋਇਆ ਸੀ ਉਦੋਂ ਤੋਂ ਲੈ ਕੇ ਅੱਜ ਤੱਕ ਇਸ ਨੂੰ ਮਨਾ ਰਹੇ ਹਾਂ ਤੇ ਅੱਗੇ ਵੀ ਜਿੰਨਾ ਚਿਰ ਸਾਡਾ ਆਖਰੀ ਸਾਹ ਤੱਕ ਅਸੀਂ ਯੋਗ ਨੂੰ ਵੀ ਕਰਾਉਂਦੇ ਰਹਾਂਗੇ ਤੇ ਇਸ ਤਰ੍ਹਾਂ ਇਹ ਅੰਤਰਰਾਸ਼ਟਰੀ ਯੋਗ ਦਿਵਸ ਵੀ ਮਨਾਉਂਦੇ ਰਹਾਂਗੇ। ਇਹ ਅੱਜ ਦਾ ਜਿਹੜਾ ਯੋਗ ਦਿਵਸ ਹੈ ਸਾਡਾ, ਪਤੰਜਲੀ ਯੋਗ ਸਮਿਤੀ ਜੀਰਾ ਤੇ ਭਾਰਤ ਵਿਕਾਸ ਪ੍ਰੀਸ਼ਦ ਜੀਰਾ, ਮੇਰੇ ਨਾਲ ਸੁਖਦੇਵ ਵਿਜ ਪ੍ਰਧਾਨ ਜੀ ਖੜੇ ਆ, ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਹੈ।